ਅਜੀਬੋ-ਗਰੀਬ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੋਂ ਇੱਕ ਲੜਕੀ ਦੇ ਵੱਲੋਂ ਆਪਣੀ ਹੀ ਮਾਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਸ ਲੜਕੀ ਦੇ ਨਾਲ ਉਸ ਦੀ ਮਾਂ ਹੀ ਅਜਿਹਾ ਕੁਝ ਕਰਦੀ ਰਹੀ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਗਿਆ, ਹਰ ਕਿਸੇ ਦੇ ਹੋਸ਼ ਉੱਡ ਗਏ। ਆਖਰ ਕੀ ਕੁਝ ਕਰਦੀ ਰਹੀ ਇਸ ਲੜਕੀ ਦੀ ਮਾਂ ਇਸ ਨਾਬਾਲਗ ਲੜਕੀ ਦੇ ਨਾਲ? ਤਾਂ ਲੜਕੀ ਦੇ ਵੱਲੋਂ ਇਹ ਹੋਸ਼ ਉਡਾਊ ਖੁਲਾਸੇ ਕੀਤੇ ਨੇ। ਇੱਕ ਵਾਰ ਲੜਕੀ ਦੀ ਜ਼ੁਬਾਨੀ ਸੁਣਾਉਂਦੇ ਹਾਂ ਤੁਹਾਨੂੰ, ਆਖਰ ਕੀ ਅਜਿਹਾ ਹੋਇਆ ਇਸ ਦੇ ਨਾਲ।
ਮਲੇਰਕੋਟਲੇ ਭੋਗੇਵਾਲ।
ਅੱਛਾ, ਕੀ ਹੋਇਆ ਸੀ ਤੁਹਾਨੂੰ? ਕਿਹਨੇ ਬੰਨਿਆ ਤੇ ਕਦੋਂ ਤੋਂ ਬੰਨਿਆ?
ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ, ਮਾਸੜੀ ਲਿਆਏ ਸੀ, ਮਤਲਬ 2 ਤਰੀਕ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ, ਮਾਸੜ, ਮੰਮਾ ਨੇ, ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾਤੀ ਸੀਗੀ। ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ। ਫਿਰ ਮਾਸੜ ਨੇ ਅਗਲੇ ਦਿਨ ਮਾਸੜ ਨੇ ਸ਼ਰਾਬ ਪੀ ਰਹੀ ਸੀ, ਮਾਸੜ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਚਲੋ ਗਲਤ ਗੱਲ ਕਰ।
ਹਾਂਜੀ, ਮੈਂ ਨਾਲ ਕੁਛ ਗਲਤ ਕਰਨ ਲੱਗੇ ਸੀ।
ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ?
ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ ਸੀ।
ਹੂੰ ਹੂੰ ਮਾਸੜ ਦਾ ਕੀ ਨਾਮ ਹੈ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਕੀ ਕਾਰਨ ਕੀ ਹੈ, ਕਿਉਂ ਬੰਨਿਆ ਸੀ ਤੁਹਾਨੂੰ ਇੱਥੋਂ?
ਵੀ ਮੈਂ ਗੱਲ ਕਰਦੀ ਸੀ ਫੋਨ 'ਤੇ, ਆਹ ਕਾਰਨ ਸੀ।
ਅੱਛਾ। ਅੱਛਾ, ਹੁਣ ਕੀ ਮੰਗ ਕਰਦੇ ਹੋ?
ਮੈਂ ਘਰੇ ਨਹੀਂ ਰਹਿਣਾ।
ਹੂੰ। ਨਹੀਂ, ਮਾਸੜ ਉਹਨਾਂ ਖਿਲਾਫ ਕਾਰਵਾਈ ਵੀ?
ਹਾਂਜੀ।
ਕੀ ਚਾਹੁੰਦੇ ਹੋ ਹੁਣ?
ਮੈਂ ਮਾਸੜ ਉਹਨਾਂ ਦਾ ਕਾਰਵਾਈ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਐਵੇਂ ਕੀਤਾ।
ਹੁਣ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਸਚਿਨ।
ਤਾਂ ਤੁਸੀਂ ਸੁਣਿਆ, ਲੜਕੀ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਸੀ, ਮੇਰੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਸੀ। ਪਰ ਦੂਜੇ ਪਾਸੇ ਜਦੋਂ ਲੜਕੀ ਦੀ ਮਾਂ ਦੇ ਨਾਲ ਗੱਲਬਾਤ ਕੀਤੀ, ਉਸਨੇ ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਦੇਖ ਲਓ, ਮੈਂ ਕਦੇ ਸੰਗਲਾਂ ਦੇ ਨਾਲ ਨਹੀਂ ਬੰਨਿਆ, ਬਲਕਿ ਮੈਂ ਤਾਂ ਸਿਰਫ ਰੋਕਦੀ ਰਹੀ ਆ, ਕਿਉਂਕਿ ਜਿਸ ਮੁੰਡੇ ਦੇ ਨਾਲ ਮੇਰੀ ਧੀ ਹੈ ਤਾਂ ਉਹ ਮੁੰਡਾ ਜਿਹੜਾ ਨਸ਼ੇ ਕਰਦਾ, ਉਸ ਮੁੰਡੇ ਨੇ ਮੇਰੀ ਧੀ ਨੂੰ, ਜਿਹੜੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਤਾਂ ਇਸ ਕਰਕੇ ਮੈਂ ਇਸ ਨੂੰ ਰੋਕਦੀ ਰਹੀ ਆ। ਤਾਂ ਇੱਕ ਵਾਰ ਤੁਹਾਨੂੰ ਲੜਕੀ ਦੀ ਮਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ।
ਆਪਣੀ ਬੇਟੀ ਕਹਿ ਰਹੀ ਹੈ, ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾਂ ਨਾਲ ਬੰਨਿਆ ਹੋਇਆ ਸੀ।
ਨਹੀਂ ਜੀ ਨਹੀਂ, ਐਸਾ ਕੁਛ ਨਹੀਂ ਮੈਨੇ ਕਰਿਆ ਹੈਗਾ। ਹਰ ਇੱਕ ਮਾਂ ਬਾਪ ਤਾਂ ਕੁੱਟੂਗਾ ਹੀ ਜੀ, ਬੱਚਾ ਗਲਤੀ ਕਰਕੇ ਆਊਗਾ ਜੀ। ਦੱਸੋ, ਉਹ ਕ੍ਰਿਮੀਨਲ ਮੁੰਡੇ ਹੈਗੇ ਨੇ ਜੀ।
ਹੂੰ।
ਦੱਸੋ, ਉੱਥੇ ਪਹੁੰਚ ਗਏ ਹੋਸਟਲ ਦੇ ਵਿੱਚ, ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ, ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ।
ਹੂੰ। ਹੂੰ। ਕੀ ਪੂਰਾ ਮਾਮਲਾ ਕੀ ਹੈ ਇਹ? ਕੀ ਗੱਲ ਕੀ ਹੈ?
ਮੈਨੂੰ ਸਾਲ ਭਰ ਹੋ ਗਿਆ ਜੀ, ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ, ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ। ਉਹਦਾ ਮਾਇੰਡ ਜਮੀ ਖਰਾਬ ਕਰਤਾ ਜੀ, ਮਾਇੰਡ ਜਮੀ ਵਾਸ਼ ਕਰਤਾ ਜੀ।
ਹੂੰ।
ਮੁੰਡਾ ਚਿੱਟਾ ਪੀਂਦਾ ਜੀ ਉਹ।
ਅੱਛਾ।
ਮੈਨੂੰ ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ ਹਾਂ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂ ਕਿ ਮੈਂ ਕੁੜੀ ਦਾ ਧਿਆਨ ਰੱਖਾਂ ਜੀ। ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ, ਨਾਲ ਮੈਂ ਉੱਥੇ ਹੀ ਰਹਿੰਦੀ ਸੀ ਉਹਨਾਂ ਨਾਲ।
ਹੂੰ।
ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ। ਜਦੋਂ ਮੈਂ ਲੈ ਕੇ ਆਈ, ਉਸ ਤੋਂ ਬਾਅਦ 2 ਦਿਨ ਉਹਦੇ ਕੋਲ ਛੱਡੀ, ਮੈਂ ਕੁੱਟੀ ਮਾਰੀ ਘਰੇ ਮੈਨੇ। ਹਰ ਇੱਕ ਮਾਂ ਕੁੱਟਦੀ ਹੈ ਆਪਣੇ ਬੱਚੇ ਨੂੰ ਵੀ, ਇਸ ਕਿੱਡੀ ਕਿੱਡੀ ਗੱਲ ਹੋ ਗਈ ਹੈ।
ਹੂੰ।
ਫਿਰ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚਲਾ ਗਿਆ ਮੇਰਾ ਜੀਜਾ ਜੀ। ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ, ਕੁੜੀ ਖਿੜਕੀ ਤੋੜ ਕੇ ਭੱਜ ਗਈ ਹੈ ਜੀ।
ਹੂੰ। ਕੀ ਕੋਈ ਉਹਨੂੰ ਸੰਗਲਾਂ ਨਾਲ ਵੀ ਬੰਨਿਆ ਹੋਇਆ?
ਨਹੀਂ ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ। ਜਾਂ ਵੀਡੀਓ ਜੀ ਮੇਰੇ ਕੋਲ, ਵੀਡੀਓ ਤੁਸੀਂ ਦੇਖ ਸਕਦੇ ਹੋਗੇ।
ਹੂੰ।
ਕੋਈ ਸੰਗਲ ਨਹੀਂ, ਕੁਛ ਨਹੀਂ ਹੈਗਾ ਜੀ ਉਹਦੇ ਵਿੱਚ।
ਹੂੰ। ਹੂੰ।
ਆਹ ਦੇਖੋ ਤੁਸੀਂ ਵੀਡੀਓ।
ਕੋਈ ਸੰਗਲ ਕੁਛ ਨਹੀਂ ਆ ਰਿਹਾ ਇਹਦੇ ਵਿੱਚ। ਦੱਸੋ, ਆਹ ਤੁਸੀਂ ਵੀਡੀਓ ਚੈੱਕ ਕਰ ਲਓ, ਵੀਡੀਓ ਦੇਖ ਲਓ ਤੁਸੀਂ, ਇਹ 'ਚ ਕਿਹੜਾ ਸੰਗਲ ਆ ਜੀ।
ਹੂੰ ਹੂੰ ਹੂੰ। ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ? ਉਹ ਕਿ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ?
ਇਹ ਸਾਲ ਭਰ ਹੋ ਗਿਆ ਜੀ। ਹਾਂਜੀ ਹਾਂਜੀ, ਮੈਂ ਤੇ ਮੇਰੇ ਜੀਜਾ ਜੀ ਲੈ ਕੇ ਆਏ ਆ ਜੀ।
ਹੂੰ ਹੂੰ
ਆਹ ਦੇਖ ਲਓ ਜੀ, ਕਿਹੜਾ ਸੰਗਲ ਬੰਨਿਆ ਹੋਇਆ, ਦੇਖੋ ਤੁਸੀਂ ਵੀਡੀਓ ਦੇ ਵਿੱਚ।
ਹੂੰ ਹੂੰ।
ਪੂਨਮ।
ਉਹਨਾਂ ਦੀ ਕੀ ਹੋਇਆ ਸੀ ਪੂਰਾ ਮਾਮਲਾ, ਕਿਸ ਤਰ੍ਹਾਂ ਲੜਕੀ ਨੇ ਤੁਹਾਡਾ ਸੰਪਰਕ ਤੇ ਕੀ ਹੋਇਆ?
ਪਤਾ ਇਹ ਤਾਂ ਫਰੈਂਡਸ਼ਿਪ ਜਿਹੜਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਅਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਅਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ।
ਹੂੰ
ਬਸ ਬੇਟਾ ਪਹਿਲਾਂ ਇਕੱਲਾ ਜਾਣ ਲੱਗਿਆ ਸੀਗਾ, ਮੈंने ਜਾਣ ਨਹੀਂ ਦਿੱਤਾ ਹੈਗਾ ਫਿਰ।
ਹੂੰ
ਅਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ, ਕਿਸੇ ਕੰਧ ਦੇ ਨਾਲ ਹਨੇਰੇ ਦੇ ਵਿੱਚ ਬੈਠੀ ਸੀਗੀ।
ਹੂੰ ਹੂੰ
ਜਦੋਂ ਜਾ ਕੇ ਦੇਖਿਆ ਅਸੀਂ, ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ।
ਹੂੰ ਹੂੰ
ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ, ਸਿੱਧਾ ਹੋਸਪਿਟਲ ਲੈ ਆਏ ਅਸੀਂ।
ਹੂੰ ਹੂੰ ਓਕੇ।
ਹਾਂਜੀ।
ਤੇ ਕੀ ਦੱਸਿਆ ਨੇ ਵੀ ਕਿਹਨੇ ਬੰਨਿਆ, ਕੀ ਹੋਇਆ ਸੀ?
ਹਾਂਜੀ, ਦੱਸਿਆ ਜੀ, ਕਹਿੰਦੇ ਮੈਨੂੰ ਘਰਦਿਆਂ ਨੇ ਬੰਨਿਆ ਵਾ, ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ।
ਹੂੰ ਹੂੰ। ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਤਾਂ ਇਨਸਾਫ ਦਿਓ ਜੀ ਉਹਨੂੰ, ਬੱਚੇ ਨੂੰ ਵਾਰ ਵਾਰ ਟੋਰਚਰ ਕਰਦੇ ਨੇ ਜੀ। ਦੇਖੋ, ਅਸੀਂ ਤਾਂ ਇਹੀ ਕਹਿੰਦੇ ਹਾਂ, ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ, ਸਾਡੀ ਝੋਲੀ ਪਾ ਦਿਓ, ਅਸੀਂ ਰੱਖਣ ਨੂੰ ਤਿਆਰ ਹਾਂ ਜੀ।
ਹੂੰ ਹੂੰ। ਕਿੰਨੀ ਉਮਰ ਹੈ ਬੇਟਾ ਬੇਟੀ ਦੋਨਾਂ ਦੀ?
ਮੇਰਾ ਬੇਟਾ ਹੈਗਾ 22 ਕੁ ਸਾਲ ਦਾ ਜੀ ਅਤੇ।
ਹੂੰ ਹੂੰ।
ਤਾਂ ਤੁਸੀਂ ਸੁਣਿਆ, ਡਾਕਟਰ ਦੇ ਵੱਲੋਂ ਕਿਹਾ ਗਿਆ ਕਿ ਸੱਟਾਂ ਜ਼ਰੂਰ ਲੱਗੀਆਂ ਨੇ ਲੜਕੀ ਦੇ, ਪਰ ਘਬਰਾਉਣ ਵਾਲੀ ਗੱਲ ਨਹੀਂ ਹੈ, ਖਤਰੇ ਤੋਂ ਲੜਕੀ ਬਾਹਰ ਹੈ। ਤਾਂ ਹੁਣ ਇਸ ਦੇ ਵਿੱਚ ਜਾਂਚ ਕੀਤੀ ਜਾਵੇਗੀ। ਜਾਂਚ ਦਾ ਵਿਸ਼ਾ ਇਹ ਕਿ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਲੜਕੀ ਦੇ ਵੱਲੋਂ ਆਪਣੀ ਮਾਂ ਦੇ ਉੱਤੇ, ਉਹ ਕਿੰਨੇ ਕੁ ਸੱਚ ਨੇ। ਦੂਜੇ ਪਾਸੇ ਲੜਕੀ ਜੋ ਕੁਝ ਕਹਿ ਰਹੀ ਆ, ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਤੇ ਉਧਰ ਉਸ ਦੀ ਮਾਂ ਲੜਕੀ ਦੀ ਜੋ ਕਹਿ ਰਹੀ ਆ, ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੀ ਆ, ਇਸ ਦੇ ਵਿੱਚ।